ਦਿਆ ਵਾਂਗ ਸਾਗਰਾਂ ਉਸਾਲੇ ਪਿਆ ਦੇਨਾ ਕਾਸਿਆ ਸ਼ਰਾਬ ਦਿਆ।
ਜਰਾ ਅੰਦਰ ਮਾਰ ਲੈ ਝਾਤੀ ਓਏ, ਮੌਤ ਦਾ ਚਿਰਾਗ ਜਗਿਆ ਏ। ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ।
ਉਹ ਜੇ ਅੱਖਾਂ ਜਿਹੜੀਆਂ ਵੇਂਦੀਆਂ ਮੇਲੇ, ਅੱਖਾਂ ਜਿਹੜੀਆਂ ਵੇਂਦੀਆਂ ਮੇਲੇ, ਉਹਨਾਂ ਵਿੱਚ ਜੋਤ ਨਾ ਰਹੂ। ਸੁੱਕ ਸਾੜ ਜਾਣਾ ਕਲੀਆਂ ਚ ਮੇਲੀਆਂ ਨੇ, ਕੰਨਾਂ 'ਚ ਸਰੋਤ ਨਾ ਰਹੂ।
ਓ ਖੱਪ ਖੱਪ ਕੇ ਸਰੀਰ ਮੁੱਕ ਚੱਲਿਆ, ਖੱਪ ਖੱਪ ਕੇ ਸਰੀਰ ਮੁੱਕ ਚੱਲਿਆ, ਮੁੱਕੇ ਨਾ ਬਦੀ ਦੇ ਧੰਦਿਆਂ। ਇਹ ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ।
ਹੋ ਗਏ ਦਰਜ ਮੁਕਦਮੇ ਤੇਰੇ, ਫੈਸਲੇ ਅਖੀਰ ਹੋਣਗੇ। ਲੱਗੇ ਨਿਹੰਗ ਸਿਆਂ ਕਲੰਕ ਜਿਹੜੇ ਤੈਨੂੰ, ਉਹ ਨੇਕੀ ਦੇ ਬੁਰਸ਼ ਧੋਣਗੇ।
ਨਦੀ ਨੇਕੀਆਂ ਦੀ ਸੁੱਕਦੀ ਜਾਵੇ, ਬਦੀਆਂ ਦਾ ਵਹਿਣ ਵਗਿਆ ਏ। ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ।
ਉਹ ਜੇ ਚੰਦਨਾ ਪਤਾ ਨਹੀਂ ਉਹ ਤੈਨੂੰ, ਅਜੇ ਚੰਦਨਾ ਪਤਾ ਨਹੀਂ ਉਹ ਤੈਨੂੰ ਆਪਣੀ ਕੀਮਤ ਦਾ, ਕਿਉਂ ਅੱਗ ਦੋਜ਼ਖ ਦੀ ਸੜਨਾ, ਸੋਚ ਤੇ ਵਿਚਾਰ ਜਰਾ।
ਤੋਬਾ ਕਰ ਬਦੀਆਂ ਦੀ ਨੀਤੋਂ ਵੱਧ ਜੇ ਧਰਮ ਬੰਦਿਆ ਏ। ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ।
ਬਿਨਾ ਖੰਘ ਤੋਂ ਖੰਗੂਰਿਆ ਫਿਰਦਾ ਹਾਂ ਜੀ, ਬਿਨਾ ਖੰਘ ਤੋਂ ਖੰਗੂਰਿਆ ਫਿਰਦਾ, ਪਤਾ ਨਹੀਂ ਵਡੇਰਿਆਂ ਦਾ। ਲੱਦੀ ਜਾਂਦੇ ਨੇ ਚਬਾਰਿਆਂ ਵਾਲੇ, ਕੁੱਲੀ ਪਾ ਕੇ ਰਹਿਣ ਕੱਟ ਲੈ।
ਮਨ ਮੰਦਰ ਕਾਲ ਦਾ ਵਾਸਾ, ਮਨ ਮੰਦਰ ਹਰੀ ਦਾ ਵਾਸਾ, ਟੁੱਟਣਾ ਬਦੀ ਦੇ ਧੰਦਿਆ ਏ। ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ।
ਜਿਹੜੀ ਡੁੱਲ ਡੁੱਲ ਪੈਂਦੀ ਐ ਜਵਾਨੀ, ਮੱਥੇ ਉੱਤੇ ਵੱਟ ਪੈਣਗੇ। ਅਜੇ ਮਰਦਾਂ ਗਲੋਂ ਨੀ ਓ ਲਹਿੰਦਾ, ਧੀਆਂ ਅਤੇ ਪੁੱਤ ਕਹਿਣਗੇ।
ਤੇਰੇ ਚਾਰ ਸਫੇਰੇ ਚੰਬੜੀ ਬਦੀਆਂ ਦੇ ਮਹਿਲ ਗੰਦਿਆ ਏ। ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ।
ਉਹ ਜੋ ਭਰ ਜੋਬਨ ਮਟਿਆਰਾਂ ਹੋ ਗਈਆਂ ਕੁਰੂਪ ਕੁੜੀਆਂ, ਕਾਲੀ ਜ਼ੁਲਫ ਨਾਗ ਤੋਂ ਜ਼ਹਿਰੀ ਸਾੜ ਦੇਣੀ ਅਗਨੀ ਨੇ।
ਤੈਨੂੰ ਆਖਰ ਤਸੀਹੇ ਸਹਿਣੇ ਪੈਣਗੇ, ਹੋ ਤੈਨੂੰ ਆਖਰ ਤਸੀਹੇ ਸਹਿਣੇ ਪੈਣਗੇ ਓਏ, ਕਾਲ ਦੇ ਆ ਧੋਰੀ ਤੱਗੇ ਆਏ। ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ।
ਛੱਡ ਵਧੀਆ ਸਾਂਭ ਲੈ ਨੇਕੀ, ਮਰ ਕੇ ਵੀ ਜ਼ਿੰਦਗੀ ਮਿਲੋ। ਵੇਖ ਜਿਨ੍ਹਾਂ ਨੇ ਮਾਰੀਆਂ ਤੇਗਾਂ, ਗਾਉਂਦਾ ਹੈ ਜਹਾਨ ਜੱਗ ਤੇ।
ਮਾਰੇ ਚੁੰਗੀਆਂ ਹੀਰਿਆਂ ਹਰਨਾ ਤੋਂ ਇੱਕ ਦਿਨ ਜਾਣਾ ਬੰਦਿਆ ਏ। ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ।
ਏ ਜ਼ਿੰਦਗੀ ਸਫਲ ਹੋ ਜਾਂਦੀ, ਇਹ ਜ਼ਿੰਦਗੀ ਸਫਲ ਹੋ ਜਾਂਦੀ ਚੰਗਿਆਂ ਦੇ ਨਾਲ ਤੁਰਿਆ। ਵੇਖ ਦੁਨੀਆ ਹੈ ਸੀਸ ਨਵਾਉਂਦੀ ਕਿਵੇਂ ਬਾਬੇ ਬਿਧੀ ਚੰਦ ਨੂੰ।
ਓ ਪੰਜਾਂ ਡਾਕੂਆਂ ਪਾਲਿਆ ਘੇਰਾ, ਹੋ ਪੰਜਾਂ ਡਾਕੂਆਂ ਪਾਲਿਆ ਘੇਰਾ, ਕੱਲਾ ਜੋਗੀ ਵੇਖ ਠੱਗਿਆ ਏ। ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ।
ਇਹ ਜਨਮ ਅਮੋਲਕ ਹੀਰਾ ਸਬੱਬ ਨਾਲ ਹੱਥ ਲੱਗਿਆ। ਬਹੁਤ ਬਹੁਤ ਧੰਨਵਾਦ ਗੁਰੂ ਕੀਆਂ ਸੰਗਤਾਂ ਦਾ। ਮਾਤਾ ਜੀ, ਮਾਤਾ ਗੁਰਮੇਜ ਕੌਰ ਜੀ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਪ ਸਮੂਹ ਸੰਗਤ ਪਹੁੰਚੇ ਹੋ। ਬਹੁਤ ਸਾਰੀਆਂ ਸੰਗਤਾਂ ਨੇ ਮਾਣ ਹਾਜ਼ਰ ਕੀਤਾ ਏ। ਸਤਿਗੁਰੂ ਜੀ ਨਾਮ ਆਪ ਜਾਣਦੇ ਨੇ, ਜੇ ਨਾਮ ਲਵਾਂਗੇ ਬਹੁਤਾ ਸਮਾਂ ਇਸੇ ਪਾਸੇ ਵੱਲ ਲੱਗ ਜਾਣਾ ਏ। ਸੋ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਸਮੁੱਚੀ ਸਾਰੀ ਸੰਗਤ ਦੀ ਅਰਦਾਸ ਕਰ ਦਿੰਦੇ ਹਾਂ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਆਈਆਂ ਸੰਗਤਾਂ ਦੀ ਸਤਿਗੁਰੂ ਜੀ ਹਾਜ਼ਰੀ ਪ੍ਰਵਾਨ ਕਰਨੀ। ਸੋ ਮਾਂ ਨੇ ਸਿਰਜੀ ਰੱਬ ਦੀ ਮੂਰਤ ਪਾਕ ਮੁਹੱਬਤ ਵਰਗੀ, ਸਰਵਣ ਦੀ ਮਾਂ ਅੰਨੀ ਹੋ ਕੇ ਨਾਲ ਪੁੱਤਰ ਦੇ ਮਰ ਗਈ। ਇਹੋ ਜਿਹੀਆਂ ਹਜ਼ਾਰਾਂ ਮਾਵਾਂ ਜੰਮਣ ਪੁੱਤਰ ਟਾਵਾਂ ਹੁੰਦੀਆਂ ਨੇ। ਮਮਤਾ ਦੀ ਮੂਰਤ ਮਾਵਾਂ ਠੰਡੀਆਂ ਸਾਵਾਂ, ਮਾਂ ਦੇ ਪਰਤਾਏ ਜੋਗੀ ਸਾਹਿਬ ਨੇ ਕਵਿਤਾ ਲਿਖੀ ਆ। ਸੋ ਮਾਂ ਵਰਗਾ ਘਣ ਸਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਸਾਹ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਸਭ ਦੁਨੀਆ ਦੇ ਬੂਟੇ ਜੜ ਸੁੱਕਿਆ ਮਰ ਜਾਂਦੇ, ਪਰ ਇਹ ਬੂਟਾ ਫੁੱਲਾਂ ਦੇ ਮੁਰਝਾਇਆ ਇਹ ਬੂਟਾ ਸੁੱਕ ਜਾਏ। ਮਾਂ ਦਾ ਵੱਡਾ ਰੁਤਬਾ ਏ, ਭਾਵ ਕਿ ਮਾਂ ਇੱਕ ਜਨਨੀ ਆ ਜਿਸ ਦੇ ਨਾਲ ਸੰਸਾਰ ਚੱਲਦਾ ਏ। ਸੋ ਗੁਰੂ ਕੇ ਪਿਆਰਿਓ, ਮਾਂ ਦਾ ਚਲਿਆ ਜਾਣਾ ਦੁਨੀਆ ਦੇ ਉੱਤੇ ਹੋਰ ਵੱਡਾ ਦੁੱਖ ਨਹੀਂ ਹੋ ਸਕਦਾ। ਮਾਂ ਇੱਕ ਕਣਸਾਵਾਂ ਬੂਟਾ ਏ। ਭਾਵ ਕਿ ਮਾਂ ਇਸ ਦੁਨੀਆ ਉੱਤੇ ਜਨਨੀ ਆ, ਜਿਸ ਘਰ ਵਿੱਚ ਮਾਂ ਏ ਭਾਵ ਸਭ ਕੋ ਸਭ ਤੋਂ ਭਾਵ ਰੱਬ ਤੇ ਰੱਬ ਦੀ ਸੇਵਾ ਇੱਕ ਮਾਂ ਦੀ ਸੇਵਾ ਦੇ ਬਰਾਬਰ ਏ। ਤੇ ਮਾਤਾ ਪਿਤਾ ਦੀ ਸੇਵਾ ਜਿਨ੍ਹਾਂ ਨੇ ਭਾਵ ਕੀਤੀ ਆ, ਉਹਨਾਂ ਨੂੰ ਸਭ ਕੁਝ ਪ੍ਰਾਪਤ ਹੁੰਦਾ। ਆਓ ਪਿਆਰਿਓ, ਇਹ ਕਵਿਤਾ ਕਹਿ ਕੇ ਆਓ ਜੀ ਨਾਲ ਖਿਮਾ ਦੀ ਜਾਚਕ ਹੁੰਦੇ ਆ। ਰੱਬ ਨੇ ਸਿਰਜੀ ਮਾਂ ਦੀ ਮੂਰਤ ਪਾਕ ਮੁਹੱਬਤ ਵਰਗੀ।
ਵਿੱਚ ਬਾਗ ਦੇ ਬੈਠ ਕੇ ਬੁਲਬੁਲ ਕਰੇ ਪੁਕਾਰਾ, ਵਰਖਾ ਕਰ ਦਿਓ ਨਾਮ ਦੀ, ਨਾਮ ਦੀ, ਖਿਲ ਜਾਵੇ ਗੁਲਜ਼ਾਰਾ।
ਰੱਬ ਨੇ ਸਿਰਜੀ ਮਾਂ ਦੀ ਮੂਰਤ ਪਾਕ ਮੁਹੱਬਤ ਵਰਗੀ, ਸਰਵਣ ਦੀ ਮਾਂ ਅੰਨੀ ਹੋ ਕੇ ਨਾਲ ਪੁੱਤਰ ਦੇ ਮਰ ਗਈ।
ਇਹੋ ਜਿਹੀਆਂ ਹਜ਼ਾਰਾਂ ਮਾਵਾਂ ਲੱਭੂ ਪੁੱਤਰ ਟਾਵਾਂ, ਹੁੰਦੀਆਂ ਹਨ ਮਮਤਾ ਦੀ ਮੂਰਤ, ਮਾਵਾਂ ਠੰਡੀਆਂ ਛਾਵਾਂ।
ਮਾਂ ਨੇ ਸਿਰਜੀ ਹਾਂ ਜੀ, ਰੱਬ ਨੇ ਸਿਰਜੀ ਮਾਂ ਦੀ ਮੂਰਤ ਪਾਕ ਮੁਹੱਬਤ ਵਰਗੀ, ਸਰਵਣ ਦੀ ਮਾਂ ਅੰਨੀ ਹੋ ਕੇ ਨਾਲ ਪੁੱਤਰ ਦੇ ਮਰ ਗਈ।
ਇਹੋ ਜਿਹੀਆਂ ਹਜ਼ਾਰਾਂ ਮਾਵਾਂ ਪੁੱਤਰ ਲੱਭੂ ਟਾਵਾਂ, ਹੁੰਦੀਆਂ ਹਨ ਮਮਤਾ ਦੀ ਮੂਰਤ, ਮਾਵਾਂ ਠੰਡੀਆਂ ਛਾਵਾਂ।
ਉਹ ਜੋਗੀ ਮਨ ਮਨ ਸਾਤ ਨਾ ਹੋਇਆ, ਲੰਮੇ ਅਰਸੇ ਬੀਤੇ, ਮਾਂ ਮਮਤਾ ਮਾਰੀ ਮਾਂ ਇਸਰਾਂ ਦੇ ਮੁੜ ਜਾਂ ਦਰਸ਼ਨ ਕੀਤੇ।
ਪੂਰਨ ਨੇ ਪਰਮੇਸ਼ਰ ਡਿੱਠਾ ਮਾਂ ਦੇ ਰੂਪ ਚ ਛਾਵਾਂ, ਹੁੰਦੀਆਂ ਹਨ ਮਮਤਾ ਦੀ ਮੂਰਤ, ਮਾਵਾਂ ਠੰਡੀਆਂ ਛਾਵਾਂ।
ਓ ਮਾਂ ਸੀਣੀ ਤੋਂ ਡਰਦੀ ਗਿੱਦੜੇ, ਮੌਤ ਨਾ ਢੁਕੇ ਨੇੜੇ, ਧਰਮ ਰਾਜ ਦੇ ਭੇਜੇ ਜੰਮ ਵੀ ਪੈਰ ਨਾ ਰੱਖਣ ਵੇੜੇ।
ਪਹਿਲਾ ਲਫ਼ਜ਼ ਜ਼ਬਾਨੋਂ ਨਿਕਲੇ, ਹਾਏ ਹਾਏ ਮੈਂ ਮਰ ਜਾਵਾਂ, ਹੁੰਦੀਆਂ ਹਨ ਮਮਤਾ ਦੀ ਮੂਰਤ, ਮਾਵਾਂ ਠੰਡੀਆਂ ਛਾਵਾਂ।
ਮਾਂ ਹਾਂਜੀ, ਭੁੱਲ ਭੁਲੇਖੇ ਪੁੱਤਰ ਨੂੰ ਜੇ ਜਰਾ ਕੋ ਠੇਡਾ ਵੱਜੇ, ਮੂੰਹ ਦੀ ਬੁਰਕੀ ਛੱਡ ਵਿਚਾਲੇ ਫੌਰਨ ਉਧਰ ਭੱਜੇ।
ਉਹ ਪਹਿਲਾ ਲਫ਼ਜ਼ ਜ਼ਬਾਨੋਂ ਨਿਕਲੇ, ਪਹਿਲਾ ਲਫ਼ਜ਼ ਜ਼ਬਾਨੋਂ ਨਿਕਲੇ, ਹਾਏ ਹਾਏ ਮੈਂ ਮਰ ਜਾਵਾਂ, ਹੁੰਦੀਆਂ ਹਨ ਮਮਤਾ ਦੀ ਮੂਰਤ, ਮਾਵਾਂ ਠੰਡੀਆਂ ਛਾਵਾਂ।
ਪੁੱਤਰ ਦੀ ਆਈ ਮਰ ਜਾਵਾਂ, ਹਾਂ ਜੀ ਪੁੱਤਰ ਦੀ ਆਈ ਮਰ ਜਾਵਾਂ, ਮਾੜੀ ਗੱਲ ਮਾਮੂਲੀ, ਹਾਂ ਜੀ ਪਾਸ਼ਣ ਪੋਸ਼ਣ ਦੀ ਕੀਮਤ ਹਾਂ ਜੀ ਨਾ ਕਿਸੇ ਅਮੜੀ ਨੇ ਵਸੂਲੀ।
ਜਲ ਜੀਵਾਂ ਤੋਂ ਕਦੇ ਕਰਾਇਆ ਮੰਗਿਆ ਨੀ ਦਰਿਆਵਾਂ, ਹੁੰਦੀਆਂ ਹਨ ਮਮਤਾ ਦੀ ਮੂਰਤ, ਮਾਵਾਂ ਠੰਡੀਆਂ ਛਾਵਾਂ।
ਹਾਂਜੀ, ਵੇਖਣ ਨੂੰ ਪੱਥਰ ਦਿਲ ਹੋਵੇ, ਬਾਹਾਂ ਜੀ ਦਿਲ ਹੋਵੇ ਬਹੁਤ ਖਰਾਬੀ, ਮਮਤਾ ਦੀ ਏ ਵਿੱਚ ਹਾਂ ਜੀ ਬਾਲੇ, ਫਿਰ ਵੀ ਆਪਣੀ ਚਰਬੀ।
ਆਈ ਆਫਤ ਝੋਲੀ ਪਾਵਣ ਸਿਰ ਤੇ ਲੈਣ ਬਲਾਵਾਂ, ਹੁੰਦੀਆਂ ਹਨ ਮਮਤਾ ਦੀ ਮੂਰਤ ਮਾਵਾਂ ਠੰਡੀਆਂ ਛਾਵਾਂ।
ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਹਾਂ ਜੀ ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਭੂਰਾ ਮਾਣਕ ਮੋਤੀ, ਹਾਂ ਜੀ ਮੱਖਣ ਪੇੜੇ ਝਿੜਕਾਂ ਜੀਵਨ ਜੀ, ਹਾਂ ਜੀ ਜੀਵਨ ਜੋਤੀ।
ਅੰਦਰੋਂ ਹੁੰਦੀਆਂ ਖੰਡ ਪਤਾਸੇ ਮਿਰਚਾਂ ਦਿਸਣ ਭਾਵਾਂ, ਹੁੰਦੀਆਂ ਹਨ ਮਮਤਾ ਦੀ ਮੂਰਤ ਮਾਵਾਂ ਠੰਡੀਆਂ ਛਾਵਾਂ।
ਜੀ ਦੂਰੋਂ ਪਰ ਪਰ ਲਿਆਵਣ ਚੁੰਝਾਂ ਚੋਗੇ ਭਾਲ ਪਰਿੰਦੇ, ਡਿੱਗ ਪਏ ਜੇ ਬੋਟ ਆਲਣਿਆਂ ਫਿਰਨ ਹੇੜੀਆਂ ਦਿੰਦੇ।
ਉਹਨਾਂ ਦੀ ਖੱਟੀ ਖਾਣੀ ਹੁੰਦੀ ਚਿੜੀਆਂ ਕਾਵਾਂ, ਹੁੰਦੀਆਂ ਹਨ ਮਮਤਾ ਦੀ ਮੂਰਤ ਮਾਵਾਂ ਠੰਡੀਆਂ ਛਾਵਾਂ।
ਹੁੰਦੀਆਂ ਹਨ ਮਮਤਾ ਦੀ ਮੂਰਤ ਮਾਵਾਂ ਠੰਡੀਆਂ ਛਾਵਾਂ। ਭਾਵ ਕਿ ਮਾਂ ਇੱਕ ਐਸਾ ਰੁਤਬਾ ਏ ਮਾਂ ਗੁਜਰੀ ਨੇ ਦੁਨੀਆ ਅੰਦਰ ਇੱਕ ਐਸਾ ਪੁੱਤਰ ਜਣਿਆ ਜਿਸ ਦੇ ਵਰਗਾ ਨਾ ਦੁਨੀਆ ਤੇ ਹੋਰ ਨਹੀਂ ਕੋਈ ਬਣਿਆ। ਸੋ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਮਾਤਾ ਜੀ ਮਾਂ ਗੁਰਮੇਜ ਕੌਰ ਉਹਨਾਂ ਦੇ ਨਿਮਿਤ ਸਮੂਹ ਸੰਗਤ ਨੇ ਹਾਜ਼ਰੀ ਭਰੀ ਆ। ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਸਤਿਗੁਰੂ ਜੀ ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਦੇ ਕੇ ਪਿੱਛੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਹੁਣ ਰਾਣਾ ਸ਼ਮਸ਼ੇਰ ਸਿੰਘ ਜੀ ਉਹ ਦੋ ਮਿੰਟ ਆਪ ਜੀ ਨਾਲ ਇਹ ਬਚਨ ਸਾਂਝੇ ਕਰਨਗੇ। ਮਾਤਾ ਜੀ ਦੇ ਨਿਮਿਤ ਉਹਨਾਂ ਨੂੰ ਇਹ ਸਰਧਾ ਦੇ ਫੁੱਲ ਭੇਟ ਕਰਨਗੇ। ਇਹ ਰਾਣਾ ਸ਼ਮਸ਼ੇਰ ਸਿੰਘ ਉਹਨਾਂ ਨੂੰ ਬੇਨਤੀ ਆ ਕਿ ਉਹ ਆਪਣਾ ਸਪਾਈ ਸਟੇਜ ਤੇ ਆ ਕੇ ਦੋ ਕੁ ਮਿੰਟ ਮਾਤਾ ਜੀ ਨੂੰ ਸਰਧਾ ਦੇ ਫੁੱਲ ਭੇਟ ਕਰਨ। ਸਾਡੇ ਨਾਲ ਬੁਲਾਓ ਫਤਿਹ ਤੇ ਕਹਿ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤੀ ਸੰਗਤ ਜੀ, ਆਓ ਰਸਨਾ ਪਵਿੱਤਰ ਕਰੀਏ। ਸਾਰੀ ਸੰਗਤ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਜਪ ਗੋਬਿੰਦ ਪਾ ਸੂਚੀ ਪੈ ਰਸਨਾ। ਗੋਬਿੰਦ ਦਾ ਨਾਮ ਜਪਣ ਨਾਲ, ਬਾਣੀ ਜਪਣ ਨਾਲ ਸੇ ਜੀ ਸਾਡੀ ਜ਼ਬਾਨ ਆ ਉਹ ਸੁੱਚੀ ਹੋ ਜਾਂਦੀ ਹੈ, ਜਿਹੜੀ ਜੁਗਾ ਜੁਗੰਤਰਾਂ ਤੋਂ ਇਹ ਮੈਲੀ ਹੋਈ ਹੁੰਦੀ ਹੈ। ਅੱਜ ਤੋਂ ਕੁਝ ਦਿਨ ਪਹਿਲਾਂ ਮੇਰੇ ਬਹੁਤ ਸਤਿਕਾਰਯੋਗ ਮਾਤਾ ਜੀ ਮਾਤਾ ਗੁਰਮੇਜ ਕੌਰ ਜੀ ਸਜੀਵੀ ਵਿਛੋੜਾ ਦੇ ਗਏ ਸਨ। ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਗੁਰੂ ਮਹਾਰਾਜ ਦਾ ਆਸਰਾ ਲਿਆ ਤੇ ਉਹਨਾਂ ਨੂੰ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੋ ਤੇ ਸਾਰੀ ਸੰਗਤ ਨੇ ਅਰਦਾਸ ਕੀਤੀ ਹੈ ਕਿ ਮਾਤਾ ਨੂੰ ਆਪਦੇ ਦੀ ਆਤਮਿਕ ਸ਼ਾਂਤੀ ਉਹਨਾਂ ਨੂੰ ਬਖਸ਼ੋ ਤੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ।
ਬਾਕੀ ਜਦੋਂ ਬੰਦਾ ਚਲੇ ਜਾਂਦਾ ਹੈ, ਉਸ ਤੋਂ ਬਾਅਦ ਉਹਦੇ ਕੰਮਾਂ ਕਾਰਾਂ ਜੋ ਇਹਨੇ ਸਮਾਜ ਵਾਸਤੇ ਕੀਤਾ, ਘਰ ਵਾਸਤੇ ਕੀਤਾ, ਉਹਦਾ ਲੇਖਾ ਜੋਖਾ ਹੁੰਦਾ ਹੈ। ਜੇ ਮਾਤਾ ਜੀ ਦੀ ਗੱਲ ਕਰਾਂ ਤੇ ਮਾਤਾ ਜੀ ਇੱਕ ਬਹੁਤ ਚੰਗੇ ਸੁਭਾਅ ਦੇ ਮਾਲਕ ਸੀ। ਉਹਨਾਂ ਨੇ ਬਹੁਤ ਆਪਣੀ ਜ਼ਿੰਦਗੀ ਵਿੱਚ ਪਤਾ ਸਾਰੇ ਹੀ ਮੇਰੇ ਖਿਆਲ ਬਹੁਤ ਚੰਗੇ ਕਰਮ ਕੀਤੇ ਹੋਣਗੇ। ਕਿਸੇ ਨਾਲ ਦੁੱਖ, ਕਿਸੇ ਦਾ ਦਿਲ ਨਹੀਂ ਦੁਖਾਇਆ, ਆਪਣੀ ਕਮਾਈ ਕੀਤੀ ਆ ਤੇ ਆਪਣੇ ਪਰਿਵਾਰ ਨੂੰ ਪਾਲਿਆ। ਭਾਵੇਂ ਸਤਿਕਾਰਯੋਗ ਮੇਰੇ ਚਾਚੇ ਜੀ ਸਰਦਾਰ ਸੁਖਵਿੰਦਰ ਸਿੰਘ ਬੜੇ ਪਹਿਲਾਂ ਇਸ ਸੰਸਾਰ ਤੋਂ ਅਲਵਿਦਾ ਕਹਿ ਗਏ ਹਨ, ਕਿ ਚਲੇ ਗਏ ਸਨ, ਪਰ ਉਹਨਾਂ ਤੋਂ ਬਾਅਦ ਮਾਤਾ ਜੀ ਨੇ ਆਪਣੇ ਜੇ ਉਹ ਸੰਸਾਰੀ ਕੰਮ ਹੀ ਧੀਆਂ ਪੁੱਤਾਂ ਨੂੰ ਪਾਲਣਾ, ਵਿਆਹੁਣਾ, ਪੜ੍ਹਾਉਣਾ, ਜੋ ਵੀ ਕੋਈ ਆਪਣੇ ਉਹਨਾਂ ਦੀ ਜ਼ਿੰਮੇਵਾਰੀ ਸੀ, ਬੜੀ ਤਨਦੇਹੀ ਨਾਲ ਨਿਭਾਈ ਤੇ ਇਸ ਸਮਾਜ ਵਿੱਚ ਆਪਣਾ ਰੁਤਬਾ ਉੱਚਾ ਕੀਤਾ। ਉਹਨਾਂ ਨੂੰ ਸਾਰੇ ਅੱਜ ਯਾਦ ਕਰਦੇ ਆ। ਜੋ ਵੀ ਚੰਗੇ ਕੰਮ ਕਰ ਜਾਂਦਾ ਕਿਸੇ ਵਾਸਤੇ ਜਾਂ ਸੰਸਾਰ ਵਾਸਤੇ ਜਾਂ ਆਪਣੇ ਘਰ ਲਈ, ਉਹਨਾਂ ਨੂੰ ਯਾਦ ਕਰਦਾ। ਜਿਹੜੇ ਠੱਗੀਆਂ ਠੋਰੀਆਂ ਜਾਂ ਇਹੋ ਜਿਹੇ ਕੰਮ ਕਰਦੇ ਆ, ਉਹਨਾਂ ਦਾ ਨਾਂ ਨਹੀਂ ਕੋਈ ਲੈਂਦਾ। ਭਾਵੇਂ ਉਹ ਜਿੰਨੇ ਮਰਜ਼ੀ ਤਗੜੇ ਹੋਣ, ਕਰੋੜਾਂਪਤੀ ਹੋ ਜਾਣ, ਪਰ ਉਹਨਾਂ ਦਾ ਮਗਰੋਂ ਕੋਈ ਨਾਂ ਨਹੀਂ ਲੈਂਦਾ। ਬਾਕੀ ਉਹਦਾ ਹੁਕਮ ਆ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੁਵੇ ਜੋ ਬੁਝੇ ਤਾਂ ਹਉਮੈ ਕਹੇ ਨਾ ਕਹੇ। ਜਿਹੜਾ ਉਹਦੇ ਹੁਕਮ ਨੂੰ ਮੰਨ ਲੈਂਦਾ, ਉਹਦੇ ਅੰਦਰੋਂ ਹਉਮੈ ਚਲੀ ਜਾਂਦੀ ਹੈ। ਉਹ ਕਿਸੇ ਦਾ ਮਾੜਾ ਨਹੀਂ ਸੋਚਦਾ, ਉਹ ਆਪ ਉਹਦੇ ਹੁਕਮ ਨੂੰ ਮੰਨਦਾ। ਜਿਹੜਾ ਉਹਦੇ ਹੁਕਮ ਵਿੱਚ ਰਹਿੰਦਾ, ਉਹਨੂੰ ਤੱਤੀ ਵਾ ਨਹੀਂ ਲੱਗਦੀ। ਇਹ ਕਰਕੇ ਗੁਰੂ ਮਹਾਰਾਜ ਦਾ ਇਹਦਾ ਹੁਕਮ ਮੰਨਣਾ ਚਾਹੀਦਾ, ਕਿਉਂਕਿ ਗੁਰੂ ਸਾਨੂੰ ਦਸਵੇਂ ਪਾਤਸ਼ਾਹ ਕਹਿ ਗਏ ਨੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਚਾਹੀਦਾ, ਹੋਰ ਕਿਸੇ ਚੀਜ਼ ਨੂੰ ਇੱਧਰ ਉੱਧਰ ਨਹੀਂ ਗਾ ਭਟਕਣਾ ਚਾਹੀਦਾ, ਕਿਉਂਕਿ ਇਹਨੇ ਹੀ ਸਾਨੂੰ ਪਾਰ ਲੰਘਾਉਣਾ ਵਾ। ਫਿਰ ਮੈਂ ਅਖੀਰ ਵਿੱਚ ਬੇਨਤੀ ਕਰੂੰਗਾ ਕਿ ਮਹਾਰਾਜ ਇਹ ਸਰੀਰ ਨੂੰ, ਦੂਸਰੀ ਰੂਹ ਨੂੰ ਸ਼ਾਂਤੀ ਬਖਸ਼ੋ ਤੇ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ ਤੇ ਚਰਨਾਂ 'ਚ ਨਿਵਾਸ ਬਖਸ਼ਿਓ। ਤੇ ਆਪ ਗੁਰੂ ਨਾਨਕ ਸਾਹਿਬ ਜੀ ਦਾ ਮਿਸ਼ਨ ਹੈ, ਉਹਨੂੰ ਨਹੀਂ ਭੁੱਲਣਾ ਚਾਹੀਦਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸਤਿਨਾਮ।